Hello my YouTube family, Sat Sri ਅਕਾਲ, ਨਮਸਤੇ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਦਿੱਲੀ ਦਾ ਪਹਿਲਾ ਦਿਨ, ਮਤਲਬ ਨੈਕਸਟ ਮਾਰਨਿੰਗ ਹੋ ਗਈ ਆ। ਰਾਤ ਨੂੰ ਪਹੁੰਚੇ ਸੀ ਜਿੱਦਾਂ ਸਵੇਰੇ, ਸੋਰੀ, ਸਵੇਰੇ ਪਹੁੰਚੇ ਸੀ 6 ਕੁ ਵਜੇ ਤੇ ਉਸ ਤੋਂ ਬਾਅਦ ਮਾਰਨਿੰਗ ਹੋਈ ਤੇ ਮਾਰਨਿੰਗ 'ਚ ਫਿਰ ਅਸੀਂ ਛੋਲੇ ਭਟੂਰੇ ਖਾਧੇ, ਕਿਉਂਕਿ ਮੇਰੀ ਭੂਆ ਦੇ ਕੋਲ ਹੀ ਦੁਕਾਨ ਆ, ਬਹੁਤ ਵਧੀਆ ਛੋਲੇ ਭਟੂਰੇ ਬਣਦੇ ਉੱਥੇ, ਪਨੀਰ ਵਾਲੇ ਭਟੂਰੇ ਬਣਦੇ। ਤੇ ਮੇਰੇ ਭੂਆ ਜੀ ਫਿਰ ਲੈ ਕੇ ਆਏ ਤਾਂ ਬਹੁਤ ਟੇਸਟੀ ਸੀਗੇ। ਖਾ ਪੀ ਕੇ ਫਿਰ ਅਸੀਂ ਬਾਹਰ ਥੋੜ੍ਹਾ ਚਿਰ ਬੱਚੇ ਖੇਡਣ ਲੱਗ ਪਏ ਸੀ ਗਲੀ 'ਚ। ਮੇਰੇ ਭੂਆ ਜੀ ਦਾ ਜਿਹੜਾ ਬੇਟਾ, ਉਹਨਾਂ ਦੀ ਬੇਟੀ ਆਈ ਹੋਈ ਸੀ, ਖੇਡਣ ਲੱਗ ਪਏ ਸੀ ਬੱਚੇ ਤੇ ਰੀਬੂ ਵੀ ਬਾਹਰ ਫਿਰ ਕੁਰਸੀ ਤੇ ਬੈਠ ਗਈ ਸੀ। ਇਹ ਵੀ ਬੈਠੀ ਬੱਚਿਆਂ ਨਾਲ ਖੇਡ ਰਹੀ ਸੀ ਤੇ ਬਹੁਤ ਵਧੀਆ ਮਨ ਲੱਗ ਰਿਹਾ ਸੀਗਾ ਸਾਡਾ। ਤੇ ਘੁੰਮਣ ਵੀ ਜਾਵਾਂਗੇ, ਹਜੇ ਤਾਂ ਫਿਲਹਾਲ ਥੱਕ ਹੋ ਗਿਆ। ਉੱਠੇ ਹੀ ਅਸੀਂ 6 ਵਜੇ ਅਸੀਂ ਭੂਆ ਜੀ ਦੇ ਘਰ ਪਹੁੰਚੇ ਹਾਂ ਤੇ ਉੱਠੇ ਅਸੀਂ 12 ਵਜੇ, 11:30, 12 ਵਜੇ ਉੱਠੇ। ਉੱਠ ਕੇ ਫਿਰ ਨਾਸ਼ਤਾ ਕੀਤਾ, ਉਹੀ ਜਿੱਦਾਂ ਤੁਹਾਨੂੰ ਦੱਸਿਆ ਛੋਲੇ ਭਟੂਰੇ ਖਾਧੇ ਫਿਰ। ਤੇ ਫਿਰ ਅਸੀਂ ਬਾਹਰ ਬੈਠ ਕੇ ਕੰਮ ਵਾਲੇ ਭੂਆ ਜੀ ਨੇ ਲਗਾਏ ਹੋਏ ਆ, ਉਹ ਕੰਮ ਕਰ ਗਏ ਸੀ ਸਾਰਾ। ਤੇ ਖਾਣਾ ਪੀਣਾ ਫਿਰ ਭੂਆ ਜੀ ਤਾਂ ਕਹਿ ਰਹੇ ਸੀ ਕਿ ਨਾਸ਼ਤਾ ਕੀ ਕਰਨਾ, ਫਿਰ ਬਾਹਰੋਂ ਅਸੀਂ ਕਿਹਾ ਕਿੱਥੋਂ ਤੁਸੀਂ ਵੀ ਬਣਾਉਂਦੇ ਫਿਰੋਂਗੇ ਨਾ, ਤੇ ਮੈਂ ਵੀ ਥੱਕੀ ਹੋਈ ਸੀ ਥੋੜ੍ਹਾ, ਨਹੀਂ ਤਾਂ ਮੈਂ ਬਣਾਉਂਦੀ। ਫਿਰ ਅਸੀਂ ਬਾਹਰੋਂ ਹੀ, ਭੂਆ ਕਹਿੰਦੇ ਬਾਹਰੋਂ ਬਹੁਤ ਟੇਸਟੀ ਬਣਦੇ ਇੱਥੇ ਛੋਲੇ ਭਟੂਰੇ ਮਿਲਦੇ ਆ ਪਨੀਰ ਵਾਲੇ, ਤੁਸੀਂ ਇੱਕ ਵਾਰੀ ਖਾ ਕੇ ਦੇਖੋ। ਫਿਰ ਅਸੀਂ ਕਿਹਾ ਠੀਕ ਆ, ਚਲੋ ਉਹੀ ਮੰਗਾ ਲੈਂਦੇ ਹਾਂ। ਫਿਰ ਅਸੀਂ ਬਾਹਰ ਬੱਚਿਆਂ ਨਾਲ ਖੇਡਣ ਲੱਗ ਪਏ।
ਆਪਾਂ ਹੁਣ ਬੈਠੇ ਆ ਇੱਥੇ, ਕੱਲ੍ਹ ਜਾਵਾਂਗੇ ਆਪਾਂ ਘੁੰਮਣ ਹੁਣ। ਤੇ ਖਾਣਾ ਪੀਣਾ ਖਾ ਲਿਆ। बाबू की दादी के घर। ਮੂੰਹ ਨਹੀਂ ਹਜੇ ਧੋਤਾ। ਚਲੋ, ਥੋੜ੍ਹੀ ਦੇਰ ਚ ਮਿਲਦੇ ਆ ਤੁਹਾਨੂੰ।
ਹਾਂ, ਤੇ ਇਹ ਮੈਂ ਤੁਹਾਨੂੰ ਆਪਣਾ ਭੂਆ ਜੀ ਦਾ ਥੋੜ੍ਹਾ ਜਿਹਾ ਘਰ ਦਿਖਾ ਰਹੀ ਸੀ, ਛੋਟਾ ਜਿਹਾ ਹੀ ਮਤਲਬ ਹੈਗਾ ਆ। ਤੇ ਦੋ ਰੂਮ ਆ, ਕਿਚਨ ਵਾ, ਭੂਆ ਲਈ ਬਹੁਤ ਵਾ। ਤੇ ਇਹਨਾਂ ਦੇ ਬੇਟਾ ਜਿਹੜੇ ਬਹੂ ਆ, ਉਹ ਅਲੱਗ ਰਹਿੰਦੇ ਆ। ਤੇ ਇੱਥੇ ਬਸ ਫਿਰ ਬੈਠੇ ਸੀ ਅਸੀਂ ਬਾਹਰ। ਤੇ ਮੈਂ ਆਪਣੀ ਭੂਆ ਸੱਸ ਦੇ ਘਰੇ ਆਈ ਹੋਈ ਆ, ਇਹਨਾਂ ਦੀ ਭੂਆ ਦੇ ਘਰ। ਤੇ ਰਾਤ ਦਾ ਟਾਈਮ ਹੋ ਗਿਆ ਆ, ਬਾਬੂ ਥੱਕ ਹਾਰ ਕੇ ਖੇਡ ਕੇ ਸੋ ਗਿਆ। ਤੇ ਮੈਂ ਇੱਥੇ ਮਟਰ ਛਿੱਲੇ, ਭੂਆ ਜੀ ਨੇ ਗਾਜਰਾਂ, ਗੋਭੀ ਕੱਟੀ। ਅੱਜ ਅਸੀਂ ਬਣਾਵਾਂਗੇ ਮਿਕਸ ਵੈਜ। ਮੈਂ ਭੂਆ ਨੂੰ ਕਿਹਾ ਤੁਸੀਂ ਬੈਠੋ, ਮੈਂ ਬਣਾਉਂਦੀ ਹਾਂ। ਤੇ ਮੈਂ ਇੱਥੇ ਫਿਰ ਬਣਾਉਣ ਲੱਗ ਪਈ ਸੀ, ਸਬਜ਼ੀ ਵਗੈਰਾ ਸਾਰੀ ਕੱਟ ਲਈ ਸੀ। ਭੂਆ ਕਹਿੰਦੇ ਅੱਜ ਤੂੰ ਬਣਾ, ਬਣਾ ਕੇ ਖਵਾ। ਮੈਂ ਕਿਹਾ ਕੋਈ ਨਹੀਂ, ਤੁਸੀਂ ਬੈਠੋ, ਮੈਂ ਬਣਾਉਂਦੀ ਹਾਂ।
ਮਿਕਸ ਵੈਜ ਬਹੁਤ ਵਧੀਆ ਬਣਦੀ ਨਾ ਸਬਜ਼ੀ। ਵੈਸੇ ਵੀ ਹੁਣ ਸਰਦੀਆਂ ਦੀਆਂ ਜਿਹੜੀਆਂ ਸਬਜ਼ੀਆਂ ਆ, ਆਲੂ ਤਾਂ ਹੁੰਦੇ ਹੁੰਦੇ, ਗਾਜਰ, ਮਟਰ, ਗੋਭੀ, ਮਤਲਬ ਇਹ ਚੀਜ਼ਾਂ ਬਹੁਤ ਇੱਥੇ ਨਾ ਸ਼ੁੱਕਰ ਬਾਜ਼ਾਰ ਲੱਗਦਾ ਅਤੇ ਭੂਆ ਪਹਿਲੇ ਸਬਜ਼ੀਆਂ ਲੈ ਆਏ ਸੀਗੇ ਬਹੁਤ ਜ਼ਿਆਦਾ ਅਤੇ ਬਹੁਤ ਸਬਜ਼ੀਆਂ ਸੀਗੀਆਂ ਫਰਿੱਜ 'ਚ, ਭੂਆ ਲੈ ਆਏ। ਫਿਰ ਮੈਂ ਕਿਹਾ ਚੱਲ ਮਿਕਸ ਵੈਜ ਬਣਾਉਂਦੇ ਹਾਂ, ਨਾਲੇ ਪਈਆਂ ਪਈਆਂ ਵੀ ਖਰਾਬ ਹੋਣਗੀਆਂ ਨਾ ਸਬਜ਼ੀਆਂ। ਭੂਆ ਕਹਿੰਦੇ ਚਲੋ ਠੀਕ ਆ, ਫਿਰ ਆਪਾਂ ਮਿਕਸ ਵੈਜ ਹੀ ਅੱਜ ਬਣਾਉਂਦੇ ਹਾਂ, ਥੋੜ੍ਹੀਆਂ ਥੋੜ੍ਹੀਆਂ ਸਾਰੀਆਂ ਸਬਜ਼ੀਆਂ ਪਾ ਲੈਂਦੇ ਹਾਂ। ਅਤੇ ਮੈਂ ਫਿਰ ਇੱਥੇ ਆਲੂ ਫਰਾਈ ਕੀਤੇ। ਆਲੂ ਹਰ ਇੱਕ ਸਬਜ਼ੀ ਜਿਹੜੀ ਜਿਹੜੀ ਕੱਟੀ ਆ, ਆਲੂ ਫਰਾਈ ਕਰਾਂਗੇ। ਆਲੂ ਵੀ ਫਰਾਈ ਕੀਤੇ, ਫਿਰ ਗਾਜਰ, ਮਟਰ, ਸੋਰੀ, ਗਾਜਰ, ਗੋਭੀ, ਬੀਨਸ ਅਤੇ ਇਹ ਵੀ ਫਰਾਈ ਕਰਾਂਗੇ। ਸ਼ਿਮਲਾ ਮਿਰਚ ਵੀ ਪਾਉਣੀ ਸੀਗੀ, ਫਿਰ ਮੈਂ ਮਨਾ ਕਰਤਾ, ਮੈਂ ਕਿਹਾ ਭੂਆ ਜੀ ਰਹਿਣ ਦਿਓ ਸ਼ਿਮਲਾ ਮਿਰਚ ਵੀ ਬਹੁਤ ਜ਼ਿਆਦਾ ਫਿਰ ਹੋ ਜਾਣੀ ਆ ਨਾ। ਅਤੇ ਇੱਥੇ ਫਿਰ ਮੈਂ ਕਰਨ ਲੱਗ ਪਈ ਸੀ ਗੋਭੀ ਫਰਾਈ। ਅਤੇ ਭੂਆ ਦੀ ਤੁਸੀਂ ਕਿਚਨ ਥੋੜ੍ਹੀ ਜਿਹੀ ਦੇਖ ਹੀ ਰਹੇ ਹੋਵੋਗੇ ਨਾ। ਅਤੇ ਬਸ ਇੱਥੇ ਨਾ ਜਿੱਦਾਂ ਫਲੈਟ ਬਣਿਆ ਇੱਦਾਂ, ਉੱਪਰ ਉੱਪਰ ਰਹਿੰਦੇ ਤਿੰਨ ਚਾਰ ਫਲੈਟ ਇੱਦਾਂ, ਤਿੰਨ ਚਾਰ ਬਿਲਡਿੰਗ ਇੱਦਾਂ ਬਣੀ ਹੁੰਦੀ। ਭੂਆ ਮੇਰੇ ਸਭ ਤੋਂ ਨੀਚੇ ਆ। ਇੰਨਾ ਆ ਕਿ ਪੌੜੀਆਂ ਨਹੀਂ ਚੜ੍ਹਨੀਆਂ ਪੈਂਦੀਆਂ, ਨੀਚੇ ਹੀ ਆ। ਫਸਟ ਸਭ ਤੋਂ ਹੀ ਨੀਚੇ ਆ, ਮਤਲਬ ਉੱਪਰ ਸੈਕਿੰਡ, ਥਰਡ ਇੱਦਾਂ ਨਹੀਂ ਹੈਗਾ। ਅਤੇ ਸਹੀ ਆ ਭੂਆ ਲਈ, ਕਿਉਂਕਿ ਭੂਆ ਜੀ ਮੇਰੇ ਨਾ ਉਹ ਵੀ ਨਹੀਂ ਪੌੜੀਆਂ ਉੱਪਰ ਚੜ੍ਹ ਸਕਦੇ ਨਾ, ਇਸ ਲਈ ਉਹਨਾਂ ਨੇ ਨੀਚੇ ਇਹ ਘਰ ਨਿਊ ਲਿਆ ਮੇਰੀ ਭੂਆ ਨੇ ਅਤੇ ਅਸੀਂ ਨਿਊ ਘਰ ਹੀ ਆਏ ਹਾਂ। ਪਹਿਲਾਂ ਕਾਫੀ ਟਾਈਮ ਪਹਿਲਾਂ ਮੈਂ ਦਿੱਲੀ ਗਈ ਸੀ, ਉਦੋਂ ਇਹ ਪੁਰਾਣਾ ਘਰ ਸੀ, ਉੱਥੇ ਮੇਰੀ ਭੂਆ ਫਸਟ ਫਲੋਰ 'ਤੇ ਰਹਿੰਦੇ ਸੀਗੇ ਅਤੇ ਉਹ ਵੀ ਪੌੜੀਆਂ ਹੀ ਸੀਗੀਆਂ ਚੜ੍ਹਨੀ ਪੈਂਦੀਆਂ। ਅਤੇ ਫਿਰ ਭੂਆ ਜੀ ਨੇ ਉਹ ਵੇਚ ਕੇ ਇਹ ਵਾਲਾ ਘਰ ਲਿਆ, ਇੱਥੇ ਨੀਚੇ ਹੀ ਆ। ਇੱਥੇ ਕੋਈ ਪੌੜੀ ਪਾੜੀ ਕੁਛ ਨਹੀਂ ਹੈਗਾ, ਉੱਪਰ ਆ ਜਿਹੜੇ ਰਹਿੰਦੇ ਆ, ਬਾਕੀ ਸਾਰੇ ਉੱਪਰ ਰਹਿੰਦੇ ਆ, ਤਿੰਨ ਮੰਜ਼ਿਲ ਵਾ। ਅਤੇ ਬਸ ਸਬਜ਼ੀ ਵਗੈਰਾ ਬਣ ਗਈ ਆ ਅਤੇ ਫਿਰ ਅਸੀਂ ਬੈਠ ਕੇ ਟੀਵੀ ਦੇਖਣ ਬੱਚੇ। ਪੋਇਮਾ ਇੱਥੇ ਰੀਵੂ ਕਹਿੰਦੀ ਸੀ ਪੋਇਮਾ ਕਾਓ ਕਾਓ ਲਾਓ, ਕਿਉਂਕਿ ਉਹ ਸਾਨੂੰ ਪਤਾ ਹੀ ਵਾਈਫਾਈ 'ਚ ਹੀ ਲੱਗਦੇ ਕਾਓ। ਇੱਥੇ ਫਿਰ ਮੈਂ ਕਾਰਟੂਨ ਹੀ ਲਾ ਦਿੱਤੇ ਸੀ ਅਤੇ ਰੀਵੂ ਪੀ ਰਹੀ ਸੀ ਦੁੱਧ। ਚਲੋ ਹੁਣ ਆਪਾਂ ਇੱਥੇ ਵੀਡੀਓ ਐਂਡ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। ਅਗਰ ਵੀਡੀਓ ਪਸੰਦ ਆਈ ਹੋ ਤਾਂ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Bye bye.